ਯਾਰ ਗੁੱਸਾ ਨਾ ਕਰੋ। ਓ ਯਾਰ ਨਾ ਵੀਰੇ, ਬੈਠ ਬੈਠ ਕੇ ਨਾ ਤੂੰ ਇੱਥੇ ਆ ਜੀ ਮੇਰੇ ਨਾਲ, ਮੰਤਰੀ ਜੀ ਨਾਲ ਬੈਠ ਕੇ ਗੱਲ ਕਰ ਲਈ ਜਿਹੜੀ ਵੀ ਕਰਨੀ ਹੈ। ਹੁਣ ਕਿਹੜਾ ਇੱਥੇ
ਆਪਣੇ ਰਿਸ਼ਤੇਦਾਰ ਬੰਦੇ ਨੂੰ ਬੁਲਾ ਕੇ ਆਈ ਆ।
ਪੌਣੇ ਦੋ ਕਰੋੜ ਰੁਪਈਆ ਤੁਹਾਡੇ ਪਿੰਡ ਨੂੰ ਆ ਗਿਆ। ਮੇਰੇ ਕੋਲ ਲੈਟਰ ਫੜਾ, ਮੈਂ ਲੈਟਰ ਫੜਾ। ਦੋ ਕਰੋੜ ਰੁਪਈਆ ਤੁਹਾਡੇ ਵੀਰ ਤੁਹਾਡੇ ਪਿੰਡ ਤੇ ਆਇਆ। ਜੇ ਕਿਸੇ ਨੇ, ਮੇਰੀ ਗੱਲ ਸੁਣ ਲੈ, ਜੇ ਕਿਸੇ ਨੇ ਵੀਹ ਲੱਖ ਰੁਪਈਆ ਵੀ ਦਿੱਤਾ ਹੈ ਵੋਟਾਂ ਉਹਨਾਂ ਨੂੰ ਪਾ ਦੇ, ਪੌਣੇ ਦੋ ਕਰੋੜ ਦਿੱਤਾ। ਤੁਹਾਡੇ ਖਾਲ ਬਣ ਰਹੇ ਨੇ ਜਿਹੜੇ ਆਪਣੇ ਸਾਰੇ ਕੰਮ ਹੋ ਗਏ ਵੀਰੇ। ਤਿੰਨ ਸਾਲ ਵਾਲੇ ਆਪਣੇ ਪਏ ਨੇ, ਤਿੰਨ ਸਾਲ ਪਏ ਨੇ ਆਪਣੇ, ਆਪਾਂ ਸਾਰੇ ਕੰਮ ਪੂਰੇ ਕਰਾਂਗੇ। ਕੋਈ ਗੱਲ ਨਹੀਂ, ਇਸ ਗੱਲ ਤੇ ਘਬਰਾਇਓ ਨਾ। ਜੇ ਕੋਈ ਗੱਲ ਰਹਿ ਗਈ ਸਾਰੀਆਂ ਪੂਰੀਆਂ ਕਰਾਂਗੇ ਸਮਾਂ ਆਉਣ ਤੇ। ਬਾਈ ਬਾਈ ਤੂੰ ਆ ਕੇ ਬੈਠੇ ਗੱਲ ਕਰ ਲਈ ਨਾ ਹੁਣ ਫਿਰ ਤੂੰ ਯਾਰ ਪਿੰਡ ਨੂੰ ਇੱਕ ਗਰਾਊਂਡ ਦੇ ਖਾਤਰ ਥੋੜੀ ਉਹ ਕਰਦਾ। ਸਾਡਾ ਸਾਰੇ ਪਿੰਡ ਦਾ ਪ੍ਰੋਗਰਾਮ ਨਾ ਖਰਾਬ ਕਰ, ਤੂੰ ਬੈਠ ਕੇ ਗੱਲ ਕਰ ਲੈ, ਤੂੰ ਮੇਰੇ ਨਾਲ ਮੀਟਿੰਗ ਕਰ ਲੈ ਨਾ ਬੈਠ ਕੇ, ਫੇਰ ਹੀ ਹੱਲ ਨਿਕਲਦਾ ਹੁੰਦਾ। ਬਾਈ ਆ ਬੈਠ ਕੇ ਵੀਰੇ ਅੱਜ ਗੱਲ ਕਰ ਲਈ ਬਾਈ ਜੀ। ਜੇ ਤਾਂ ਵੀਡੀਓ ਬਣਾਉਣੀ ਆ, ਇਕੱਲੀ ਆ ਪਾਉਣੀ ਆ, ਫੇਰ ਤਾਂ ਮੈਂ ਕਹਿ ਨਹੀਂ ਸਕਦਾ। ਨਹੀਂ, ਅਸੀਂ ਮਸਲਾ ਹੱਲ ਕਰਨ ਨੂੰ ਤਿਆਰ ਆ, ਠੀਕ ਹੈ। ਇੱਕ ਇੱਕ ਰੁਪਈਏ ਦਾ ਹਿਸਾਬ ਦੇਣ ਨੂੰ ਤਿਆਰ ਆ, ਇੱਕ ਰੁਪਈਏ ਦਾ ਆਪਣੇ ਬਲੇਮ ਨਹੀਂ ਲੱਗਣ ਦਿੱਤਾ ਅੱਜ ਤੱਕ। ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਆ, ਅਸੀਂ ਮੈਂ ਉਹੀ ਗੱਲ ਕਰਦਾ, ਬੈਠ ਕੇ ਗੱਲ ਕਰ ਲੈਣਾ। ਜੇ ਤੂੰ ਵੀਡੀਓ ਬਣਾ ਕੇ ਪਾਉਣੀ ਆ, ਤੇਰੀ ਮਰਜ਼ੀ ਆ। ਵੀਡੀਓ ਵਾਲੀ ਗੱਲ ਹੀ ਲੱਗਦੀ ਆ ਮੈਨੂੰ ਤਾਂ। ਮੈਂ ਗੱਲ ਕਰਨ ਨੂੰ ਤਿਆਰ ਆ ਯਾਰ ਤੇਰੇ ਨਾਲ, ਜਿੱਥੇ ਮਰਜ਼ੀ ਬੈਠ ਕੇ ਗੱਲ ਕਰ ਲਓ। ਸਾਰੇ ਪਿੰਡ ਦਾ ਪ੍ਰੋਗਰਾਮ ਪ੍ਰੋਗਰਾਮ ਖਰਾਬ ਕਰੀ ਜਾਣਾ ਤੂੰ। ਨਾ ਨਾ ਵੀਰੇ, ਐ ਨਹੀਂ ਕਰਨਾ ਯਾਰ, ਗੁੱਸਾ ਨਾ ਕਰੋ। ਓ ਯਾਰ ਨਾ ਵੀਰੇ,
ਹੈਲੋ, ਬੇਨਤੀ ਹੈ ਸਾਰੇ ਸਾਰੇ ਦਰਸ਼ਕਾਂ ਸੱਜਣਾਂ ਨੂੰ ਬੇਨਤੀ ਹੈ ਕਿ ਬਹਿ ਜਾਓ। ਇਹ ਸਾਰੇ ਮਸਲੇ ਜਿਹੜੇ ਹੁੰਦੇ ਆ ਨਾ, ਇਹ ਬਹਿ ਕੇ ਗੱਲ ਕਰਨ ਵਾਲੀ ਹੁੰਦੀ ਆ। ਸਾਰਿਆਂ ਨੂੰ ਬੇਨਤੀ ਹੈ, ਉਹ ਵੀ ਆਪਣੀ ਨੇ, ਚਲੋ ਮੰਤਰੀ ਸਾਹਿਬ ਬੈਠੇ ਨੇ, ਜਿਹੜੀ ਗੱਲਬਾਤ ਹੁੰਦੀ ਹੈ ਨਾ, ਆਪਾਂ ਬਹਿ ਕੇ ਗੱਲ ਕਰਨੀ ਹੁੰਦੀ ਆ। ਆਪਣੇ ਜਿਹੜੇ ਮਹਿਮਾਨ ਆਏ ਨੇ, ਘਰੋਂ ਆਏ ਮਹਿਮਾਨਾਂ ਦਾ ਆਪਾਂ ਇੱਕ ਇੱਜ਼ਤ ਕਰਨੀ ਹੁੰਦੀ ਆ, ਸਤਿਕਾਰ ਜ਼ਰੂਰੀ ਹੁੰਦਾ। ਬਹਿ ਕੇ ਮੰਗ ਰੱਖ ਲਓ, ਮੰਗ ਪੱਤਰ ਦੇ ਦਿਓ, ਮੰਤਰੀ ਸਾਹਿਬ ਤੋਂ ਟਾਈਮ ਲੈ ਲਓ, ਐਮਐਲਏ ਸਾਹਿਬ ਤੋਂ ਟਾਈਮ ਲੈ ਲਓ, ਆਪਣੇ ਚੇਅਰਮੈਨ ਸਾਹਿਬ ਬੈਠੇ ਨੇ ਉਹਨਾਂ ਤੋਂ ਟਾਈਮ ਲੈ ਲਓ। ਸੋ ਬਹਿ ਕੇ ਗੱਲਾਂ ਬਾਤਾਂ ਹੁੰਦੀਆਂ ਨੇ। ਬੇਨਤੀ ਹੈ ਕਿ ਕੁਰਸੀਆਂ ਪਈਆਂ ਨੇ, ਸਾਰੇ ਨਗਰ ਨਿਵਾਸੀ, ਸਾਰੇ ਪਤਵੰਤੇ ਜਿੰਨੇ ਵੀ ਹੈਗੇ ਹੋ ਤੁਸੀਂ ਇੱਥੇ ਬੈਠਣ ਦੀ ਕਿਰਪਾਲਤਾ ਕਰਨ, ਕਿਉਂਕਿ ਟਾਈਮ ਘੱਟ ਹੈ। ਸੋ ਮੰਤਰੀ ਸਾਹਿਬ ਨੇ ਵੀ ਅੱਗੇ ਪ੍ਰੋਗਰਾਮਾਂ ਤੇ ਜਾਣਾ, ਐਮਐਲਏ ਸਾਹਿਬ ਨੇ ਵੀ ਜਾਣਾ ਹੈ। ਜੋ ਵੀ ਤੁਹਾਡੀਆਂ ਮੰਗਾਂ ਨੇ ਬਿਲਕੁਲ ਜਾਇਜ਼ ਹੋਣਗੀਆਂ, ਮੰਤਰੀ ਸਾਹਿਬ ਨਾਲ ਮੀਟਿੰਗ ਵੀ ਕਰਾਈ ਜਾਊਗੀ। ਸੋ ਆ ਕੇ ਜੀ ਬਾਕੀ ਬੈਠਣ ਦੀ ਕਿਰਪਾਲਤਾ ਕਰੋ।